ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕੱਲ੍ਹ ਤੋਂ ਵਿਸ਼ਾ ਵਿਚਾਰ ਰਹੇ ਹਾਂ ਆਤਮਿਕ ਗੁਣਾਂ ਵਿੱਚੋਂ ਨਿਰਵੈਰਤਾ। ਤੋ ਇਹ ਵੀ ਇੱਕ ਪਵਿੱਤਰ ਆਤਮਿਕ ਗੁਣ ਹੈ ਗੁਰਮੁਖਾਂ ਲਈ, ਜਿਹੜੇ ਲੋਕ ਧਰਮੀ ਜ਼ਿੰਦਗੀ ਜਿਉਂਦੇ ਨੇ ਉਹਨਾਂ ਲਈ ਨਿਰਵੈਰਤਾ। ਬੰਦੇ ਨੂੰ ਨਿਰਵੈਰ ਹੋਣਾ ਚਾਹੀਦਾ, ਕਿਸੇ ਨਾਲ ਵੈਰ ਨਹੀਂ ਕਰਨਾ। ਜੋ ਮਾਰੇ ਤਿਨ ਪਾਰਬ੍ਰਹਮ ਸੇ ਕਿਸੈ ਨਾ ਸੰਦੇ। ਜਿਹੜੇ ਕਿਸੇ ਦਾ ਵੀ ਲਿਹਾਜ਼ ਨਹੀਂ ਕਰਦੇ, ਨਿਰਵੈਰਾਂ ਨਾਲ ਵੀ ਵੈਰ ਕਰਦੇ ਨੇ, ਜਿਨ੍ਹਾਂ ਦਾ ਸੁਭਾਅ ਹੀ ਇਹ ਬਣ ਜਾਂਦਾ ਹੈ, ਉਹ ਮਾਨੋ ਪ੍ਰਭੂ ਨੇ ਆਪਣੇ ਵੱਲੋਂ ਮਾਰ ਦਿੱਤੇ ਹੁੰਦੇ ਨੇ। ਜੋ ਮਾਰੇ ਤਿਨ ਪਾਰਬ੍ਰਹਮ ਸੇ ਕਿਸੈ ਨਾ ਸੰਦੇ, ਉਹ ਕਿਸੇ ਨੂੰ ਨਹੀਂ ਬਖਸ਼ਦੇ। ਵੈਰ ਕਰੇ ਨਿਰਵੈਰ ਨਾਲ ਧਰਮ ਨਿਆਇ ਪਚੰਦੇ। ਇਹੋ ਜਿਹੇ ਬੰਦੇ ਜ਼ਰੂਰੀ ਨਹੀਂ ਕਿ ਉਹਨਾਂ ਨਾਲ ਕੋਈ ਮਾੜਾ ਕਰਦਾ ਤੇ ਤਾਂ ਹੀ ਉਹ ਬੁਰਾ ਕਰਦੇ, ਨਹੀਂ, ਉਹ ਨਿਰਵੈਰ ਬੰਦੇ ਨਾਲ ਵੀ ਵੈਰ ਕਰਦੇ ਨੇ। ਵੈਰ ਕਰੇ ਨਿਰਵੈਰ ਨਾਲ ਧਰਮ ਨਿਆਇ ਪਚੰਦੇ। ਉਹ ਮਾਨੋ ਫਿਰ ਧਰਮ ਦੇ ਨਿਆਂ ਅਨੁਸਾਰ ਫਿਰ ਉਹ ਗਰਕ ਹੀ ਹੁੰਦੇ ਨੇ, ਉਹਨਾਂ ਦਾ ਜੀਵਨ ਖੁਆਰ ਹੀ ਹੁੰਦਾ। ਫਿਰ ਇਹੋ ਜਿਹੇ ਬੰਦੇ ਜਿਹੜੇ ਬਿਨਾਂ ਵਜ੍ਹਾ ਨਿਰਵੈਰਾਂ ਨਾਲ ਵੈਰ ਕਰਦੇ ਨੇ। ਨਿਰਵੈਰਾਂ ਨਾਲ ਜੇ ਵੈਰ ਕਰਾਏ, ਸਭ ਪਾਪ ਜਗਤਾ ਦਾ ਤਿਨ ਸਿਰ ਲਿਆ। ਜਿਹੜਾ ਬੰਦਾ ਕਿਸੇ ਨਿਰਵੈਰ ਨਾਲ ਵੈਰ ਕਰਦਾ, ਸਮਝੋ ਕਿ ਸਾਰੇ ਸੰਸਾਰ ਦਾ ਪਾਪ ਉਸਨੇ ਆਪਣੇ, ਸਭ ਪਾਪ ਜਗਤਾ ਕਾ ਤਿਨ ਸਿਰ ਲਿਆ, ਆਪਣੇ ਸਿਰ ਤੇ ਪਾਪਾਂ ਦੀ ਪੰਡ ਚੁੱਕ ਲਈ ਉਸਨੇ, ਦੁਨੀਆ ਭਰ ਦੇ ਪਾਪਾਂ ਦੀ। ਉਸ ਅੱਗੇ ਪਿੱਛੇ ਢੋਈ ਨਹੀਂ, ਜਿਸ ਅੰਦਰ ਨਿੰਦਾ ਮੂੰਹ ਅੰਬ ਭਇਆ। ਜਿਹਨਾਂ ਦਾ ਮੂੰਹ ਹਰ ਵੇਲੇ ਹੰਕਾਰ ਨਾਲ ਫਿਟਿਆ ਹੀ ਰਹਿੰਦਾ ਹੈ, ਕੋਈ ਪਰਵਾਹ ਨਹੀਂ ਕਰਦੇ ਕਿਸੇ ਨਾਲ ਮਾੜਾ ਕਰਦੇ ਹੋ, ਉਹਨਾਂ ਨੂੰ ਅੱਗੇ ਪਿੱਛੇ ਕਿਤੇ ਢੋਈ ਨਹੀਂ ਮਿਲਦੀ, ਨਾ ਇਸ ਲੋਕ ਵਿੱਚ ਨਾ ਪਰਲੋਕ ਦੇ ਵਿੱਚ। ਉਹ ਪਰ ਨਿੰਦਿਆ ਕਰਦੇ ਰਹਿੰਦੇ ਨੇ ਵੈਰ ਵਿਰੋਧ ਦੀ ਆਦਤ ਵਿੱਚ, ਉਹ ਇਹ ਬਾਜ਼ ਨਹੀਂ ਆਉਂਦੇ। ਜੇ ਸੋਨੇ ਨੂੰ ਉਹ ਹੱਥ ਪਾਏ ਤਾਂ ਖੇਹੂ ਸੇਤੀ ਰਲ ਗਿਆ। ਇਹੋ ਜਿਹੇ ਬੰਦੇ ਆਪਣੇ ਵੱਲੋਂ ਸੋਨੇ ਨੂੰ ਵੀ ਹੱਥ ਪਾਉਣ ਨਾ, ਤੇ ਉਹ ਵੀ ਉਹਨਾਂ ਦੇ ਕੰਮ ਨਹੀਂ ਆਉਂਦੀ, ਉਹ ਉਹਨਾਂ ਵਾਸਤੇ ਸੁਆਹ ਹੀ ਬਣ ਕੇ ਉਹਨਾਂ ਦੇ ਸਾਹਮਣੇ ਆਉਂਦਾ ਹੈ। ਭਾਵ ਉਹਨਾਂ ਨੂੰ ਕੋਈ ਸੁੱਖ ਨਹੀਂ ਮਿਲ ਸਕਦਾ। ਜੋ ਗੁਰ ਕੀ ਸ਼ਰਣੀ ਫਿਰਿਓ ਆਵੈ, ਜੇ ਇਹੋ ਜਿਹੇ ਬੰਦੇ, ਜੇ ਗੁਰ ਕੀ ਸ਼ਰਣੀ ਫਿਰਿਓ ਆਵੈ, ਇਹੋ ਜਿਹੇ ਬੰਦੇ ਵੀ ਅਗਰ ਮੁੜ ਕੇ ਗੁਰੂ ਦੀ ਸ਼ਰਨ ਆ ਜਾਣ, ਤਾਂ ਪਿਛਲੇ ਔਗਣ ਬਖਸ਼ ਲਿਆ, ਉਹਨਾਂ ਦੇ ਇਹ ਪਿਛਲੇ ਔਗਣ ਬਖਸ਼ੇ ਜਾ ਸਕਦੇ ਨੇ। ਬਈ ਅਗਰ ਗੁਰੂ ਦੀ ਸ਼ਰਨ ਇੰਨੀ ਪਿਆਰੀ ਹੈ, ਪ੍ਰਭੂ ਦੇ ਚਰਨਾਂ 'ਚ ਜੁੜਨਾ ਜੀਵਨ ਦਾ ਇਤਨਾ ਮਹਾਨ ਲਕਸ਼ ਹੈ, ਤਾਂ ਅਗਰ ਜਨਮਾਂ ਜਨਮਾਂ ਤੱਕ ਕੱਟੇ ਪਾਪ ਕੱਟੇ ਜਾਂਦੇ ਨੇ ਇੱਥੇ ਆ ਕੇ, ਤੇ ਫਿਰ ਅਸੀਂ ਜੀਵ ਵੈਰ ਵਿਰੋਧ ਕਰਕੇ ਕਿਉਂ ਸੰਸਾਰ ਹੀ ਭਟਕਦੇ ਹਾਂ? ਕਿਉਂ ਆਪਣੇ ਜੀਵਨ ਆਪ ਹੀ ਖੁਆਰ ਕਰਦੇ ਹਾਂ? ਉਹ ਵਿਚਾਰੇ ਕਿਆ ਕरें ਜੋ ਭਾਗ ਧੁਰ ਮੰਦੇ। ਪਰ ਇਹੋ ਜਿਹੀ ਅਵਸਥਾ ਜਿਹੜੀਆਂ ਸਾਡੀਆਂ ਬਣ ਜਾਂਦੀਆਂ ਨੇ, ਇਹ ਸਾਡੇ ਮੰਦੇ ਹੀ ਭਾਗ ਹੁੰਦੇ ਨੇ। ਇਸ ਵਾਸਤੇ ਅਸੀਂ ਇਸ ਬੁਰਾਈ ਚੋਂ ਨਿਕਲ ਨਹੀਂ ਸਕਦੇ। ਉਹ ਵੈਰ ਉਹ ਵਿਚਾਰੇ ਕਿਆ ਕਰੇਂ ਜੋ ਭਾਗ ਧੁਰ ਮੰਦੇ। ਐਸੇ ਬੰਦੇ ਵਿਚਾਰੇ ਕਿਆਸ ਜੋਗੇ ਨੇ ਕਿ ਭਾਗ ਹੀ ਮੰਦੇ ਨੇ ਇਹਨਾਂ ਨੂੰ, ਇਸ ਪੁੱਠੇ ਪਾਸੇ ਪੈ ਗਏ। ਜੋ ਮਾਰੇ ਤਿਨ ਪਾਰਬ੍ਰਹਮ ਸੇ ਕਿਸੈ ਨਾ ਸੰਦੇ। ਇਸ ਵਾਸਤੇ ਉਹ ਕਿਸੇ ਨੂੰ ਬਖਸ਼ਦੇ ਨਹੀਂ ਹਨ। ਵੈਰ ਕਰਨ ਨਿਰਵੈਰ ਨਾਲ ਧਰਮ ਨਿਆਇ ਪਚਾਂਦੇ। ਫਿਰ ਉਹ ਧਰਮ ਦੇ ਨਿਆਂ ਨਾਲੋਂ ਖੁਆਰ ਹੀ ਹੁੰਦੇ ਨੇ, ਬਰਬਾਦੀ ਉਹਨਾਂ ਨੂੰ ਧਰਮ ਦਾ ਨਿਆਂ ਹੀ ਹੁੰਦਾ ਹੈ। ਸੰਤਾਂ ਨਾਲ ਵੈਰ ਕਮਾਉਂਦੇ, ਦੁਸ਼ਟਾਂ ਨਾਲ ਮੋਹ ਪਿਆਰ। ਇਹੋ ਜਿਹੇ ਬੰਦੇ ਦੇਖੋ, ਭਲੇ ਪੁਰਸ਼ਾਂ ਨਾਲ ਤੇ ਵੈਰ ਕਰਦੇ ਨੇ, ਸੰਤ ਸੁਭਾਅ ਲੋਕਾਂ ਨਾਲ। ਇੱਥੇ ਸੰਤਾਂ ਤੋਂ ਭਾਵ ਬੜੇ ਬੜੇ ਲੰਬੇ ਚੋਲੇ ਝੱਗਿਆਂ ਵਾਲੇ ਨਾ ਲੈ ਲਿਓ, ਜਿਹੜੇ ਡੇਰੇ ਬਣਾ ਕੇ ਬੈਠੇ ਹੋਏ ਨੇ। ਇਹਨਾਂ ਸੰਤਾਂ ਮਹੰਤਾਂ ਨੇ ਬੇੜਾ ਗਰਕ ਕਰਕੇ ਰੱਖ ਦਿੱਤਾ ਸਿੱਖ ਕੌਮ ਦਾ। ਸਿੱਖ ਕੌਮ ਦੀ ਏਕਤਾ ਖੇਰੂ ਮੇਰੂ ਕਰ ਦਿੱਤੀ। ਬੜੀ ਦੁਨੀਆ ਆਪਣੇ ਪਿੱਛੇ ਲਾ ਕੇ ਰੱਖੀ ਹੋਈ ਹੈ। ਤੇ ਅੱਜ ਦੇ ਯੁੱਗ ਦੇ ਅਗਰ ਸੰਤ ਸੱਚਮੁੱਚ ਸੰਤ ਹੁੰਦੇ ਤੇ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਨੂੰ ਗੁਰਗੱਦੀ ਦੇ ਕੇ ਨਾ ਜਾਂਦੇ। ਉਹਨਾਂ ਨੂੰ ਪਤਾ ਸੀ ਆਉਣ ਵਾਲੇ ਜ਼ਮਾਨੇ ਵਿੱਚ ਸੰਸਾਰ 'ਚ ਲੁੱਟ ਖਸੁੱਟ ਕਰਨ ਵਾਲੇ ਹੀ ਹੋਣਗੇ, ਸੰਤ ਪੁਣੇ ਦੇ ਭੇਸ ਥੱਲੇ ਡਰਾਮੇ ਕਰਨ ਵਾਲੇ ਹੀ ਹੋਣਗੇ। ਵੀ ਇੱਥੇ ਉਹਨਾਂ ਦੀ ਗੱਲ ਨਹੀਂ, ਇੱਥੇ ਸੰਤਾਂ ਤੋਂ ਭਾਵ ਸੰਤ ਸੁਭਾਅ ਇਨਸਾਨ, ਨਿਰਵੈਰ ਇਨਸਾਨ। ਸੰਤਾਂ ਨਾਲ ਵੈਰ ਕਮਾਉਂਦੇ, ਦੁਸ਼ਟਾਂ ਨਾਲ ਮੋਹ ਪਿਆਰ। ਉਹਨਾਂ ਦਾ ਦੁਸ਼ਟਾਂ ਨਾਲ ਮੋਹ ਪਿਆਰ ਹੁੰਦਾ ਹੈ। ਸਾਡੇ ਭਾਰਤ 'ਚ ਐਸਾ ਨਹੀਂ ਹੋਇਆ। ਗੁਰੂ ਸਾਹਿਬ ਦੇ ਨਿਰਵੈਰ ਸਨ, ਕਿਸੇ ਨਾਲ ਵੈਰ ਨਹੀਂ ਸੀ ਕਰਦੇ, ਸਾਰੇ ਸੰਸਾਰ ਦਾ ਭਲਾ ਮੰਗਦੇ ਸਨ। ਪਰ ਸਾਡੇ ਆਪਣੇ ਇੱਥੇ ਦੇ ਲੋਕ ਵਿਦੇਸ਼ੀਆਂ ਦਾ ਸੰਗਤ ਕਰਕੇ ਇਹਦੇ ਗੁਰੂਆਂ ਦੇ, ਗੁਰੂ ਘਰਾਂ ਦੇ ਖਿਲਾਫ ਜਾ ਕੇ ਚੁਗਲੀਆਂ ਕਰਦੇ ਰਹੇ ਨੇ ਜਾ ਕੇ, ਤੇ ਗੁਰੂ ਘਰਾਂ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹੇ ਔਰ ਪੁਜਾਇਆ ਨੁਕਸਾਨ। ਨੁਕਸਾਨ ਪੁੱਜਣ ਵਿੱਚ ਪੂਰੀ ਸਹਾਇਤਾ ਕੀਤੀ ਆਪਣੇ ਹੀ ਲੋਕਾਂ ਨੇ। ਤੇ ਦੁਸ਼ਟਾਂ ਨਾਲ ਮੋਹ ਪਿਆਰ ਪਾਉਂਦੇ ਨੇ ਤੇ ਆਪਣਿਆਂ ਨਾਲ, ਨਿਰਵੈਰਾਂ ਨਾਲ ਵੈਰ ਕਰਦੇ ਨੇ। ਅੱਗੇ ਪਿੱਛੇ ਸੁਖ ਨਹੀਂ, ਮਰ ਜੰਮੇ ਵਾਰੋ। ਇਹੋ ਜਿਹੇ ਬੰਦਿਆਂ ਨੂੰ ਫਿਰ ਨਾ ਅਗਲੇ ਜਹਾਨ ਸੁੱਖ ਤੇ ਨਾ ਇੱਥੇ ਸੁੱਖ। ਉਹ ਵਾਰੋ ਵਾਰ ਉਹ ਗਰਕ ਹੁੰਦੇ ਰਹਿੰਦੇ ਨੇ ਇਸ ਮੋਹ ਮਾਇਆ ਦੇ ਗੇੜ ਵਿੱਚ ਤੇ ਜਨਮ ਮਰਨ ਦੇ ਗੇੜ ਵਿੱਚ। ਤ੍ਰਿਸ਼ਨਾ ਕਦੇ ਨਾ ਬੁਝਈ, ਦੁਬਿਧਾ ਹੋਏ ਖੁਆਰ। ਉਹਨਾਂ ਦੇ ਅੰਦਰੋਂ ਫਿਰ ਲੋਭ ਲਾਲਚ ਤ੍ਰਿਸ਼ਨਾ ਇਹ ਆਦਤਾਂ ਜਾਂਦੀਆਂ ਨਹੀਂ ਹਨ ਤੇ ਲੋਭ ਦੀ ਲਹਿਰ ਵਿੱਚ ਉਹ ਫਿਰ ਖੁਆਰ ਹੁੰਦੇ ਰਹਿੰਦੇ ਨੇ। ਮੂੰਹ ਕਾਲੇ ਤਿਨ ਨਿੰਦਕਾਂ, ਤਿਤ ਸੱਚਾ ਦਰਬਾਰ। ਰੱਬ ਦੇ ਦਰਗਾਹ ਵਿੱਚ ਉਹਨਾਂ ਦੇ ਮੂੰਹ ਕਾਲੇ ਹੀ ਰਹਿੰਦੇ ਨੇ। ਭਾਵ ਪ੍ਰਭੂ ਨੂੰ ਐਸੇ ਜੀਵ ਮਨਜ਼ੂਰ ਨਹੀਂ ਹੁੰਦੇ। ਨਾਨਕ ਨਾਮ ਵਿਹੋਣਿਆ ਨਾ ਉਰਵਾਰ ਨਾ ਪਾਰ। ਹੇ ਨਾਨਕ, ਇਹੋ ਜਿਹੇ ਬੰਦੇ ਜਿਹੜੇ ਨਾਮ ਤੋਂ ਸੱਖਣੇ ਹੁੰਦੇ ਨੇ ਤੇ ਇਹ ਵੈਰ ਵਿਰੋਧ ਬੁਰਾਈਆਂ ਸਹੇੜ ਕੇ ਰੱਖਦੇ ਨੇ ਆਪਣੀ ਜ਼ਿੰਦਗੀ ਦੇ ਵਿੱਚ, ਉਹ ਨਾ ਉਰਵਾਰ ਨਾ ਪਾਰ, ਕਿਸੇ ਪਾਸੇ ਜੋਗੇ ਨਹੀਂ ਹਨ। ਉਹਨਾਂ ਦਾ ਇਹ ਲੋਕ ਵੀ ਦੁਖੀ ਤੇ ਪਰਲੋਕ ਵੀ ਦੁਖੀ ਰਹਿੰਦਾ। ਦੁਸ਼ਟਾਂ ਨਾਲ ਦੋਸਤੀ ਨਾਲ ਸੰਤਾਂ ਵੈਰ ਕਰਨ। ਦੁਸ਼ਟਾਂ ਨਾਲ ਦੋਸਤੀ ਤੇ ਸੰਤਾਂ ਨਾਲ ਵੈਰ ਕਰਦੇ ਨੇ। ਆਪ ਡੁੱਬੇ ਕੁਟੁੰਬ ਸਿਉ ਸਗਲੇ ਕੁਲ ਡੋਬਨ। ਆਪ ਹੀ ਆਪਣਾ ਜੀਵਨ ਖੁਆਰ ਕਰਦੇ ਨੇ, ਆਪਣੇ ਪਰਿਵਾਰ ਦਾ ਜੀਵਨ ਖੁਆਰ ਕਰਦੇ ਨੇ। ਉਹਨਾਂ ਦੀ ਸੰਗਤ ਜਿਹੜੇ ਉਹਨਾਂ ਦਾ ਸਾਥ ਦਿੰਦੇ ਨੇ, ਉਹ ਵੀ ਆਪਣਾ ਜੀਵਨ ਖੁਆਰ ਕਰ ਜਾਂਦੇ ਨੇ। ਤੋ ਇਹ ਵੈਰ ਭਾਵਨਾਵਾਂ ਦਿਲ 'ਚ ਰੱਖਣੀਆਂ। ਗੁਰਮਤਿ ਇਹ ਕਹਿੰਦੀ ਹੈ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ।
ਦੇਹੀ ਰੋਗ ਨ ਲੱਗਈ, ਪੱਲੇ ਸਭ ਕੁਝ ਪਾਏ। ਸਭ ਕੁਝ ਤੇਰੇ ਪੱਲੇ, ਗੁਣ ਤੇਰੇ ਵਿੱਚ ਟਿਕੇ ਰਹਿਣਗੇ, ਤੇਰੇ ਗੁਣ ਅਲੋਪ ਨਹੀਂ ਹੋਣਗੇ। ਇਸ ਵਾਸਤੇ ਬੁਰੇ ਦਾ ਵੀ ਤੂੰ ਭਲਾ ਮੰਗ, ਤੂੰ ਆਪਣੇ ਪਾਸੋਂ ਕਿਸੇ ਨਾਲ ਬੁਰਾ ਨਾ ਕਰ। ਨਿਰਵੈਰਾ ਸੰਗ ਵੈਰ ਰਚਾਵੈ, ਹਰ ਦਰਗਾਹ ਉਹ ਹਾਰੇ। ਜਿਹੜੇ ਨਿਰਵੈਰ ਬੰਦੇ ਨਾਲ ਵੈਰ ਕਰਦੇ ਨੇ ਨਾ, ਉਹ ਦਰਗਾਹ ਵਿੱਚ ਉਹਨਾਂ ਨੂੰ ਹਾਰ ਹੀ ਹੁੰਦੀ ਹੈ। ਤਿਸ ਗੁਰ ਕੈ ਗ੍ਰਹਿ ਪੀਸੂੰ ਨੀਤ, ਜਿਸ ਪ੍ਰਸਾਦ ਵੈਰੀ ਸਭ ਮੀਤ। ਇਸ ਵਾਸਤੇ ਅਸੀਂ ਉਸ ਗੁਰੂ ਦੇ ਚਰਨੀਂ ਜਾ ਕੇ ਡਿੱਗੀਏ, ਉਸ ਗੁਰੂ ਦੇ ਦਰ ਤੇ ਜਾ ਕੇ ਭਾਵੇਂ ਚੱਕੀਆਂ ਪੀਹਣੀਆਂ ਪੈਣ, ਭਾਵੇਂ ਜੋੜੇ ਸਾਫ਼ ਕਰਨੇ ਪੈਣ, ਉਹ ਕਰੀਏ। ਜਿਸ ਪ੍ਰਸਾਦ ਵੈਰੀ ਸਭ ਮੀਤ, ਜਿਸ ਦੀ ਕਿਰਪਾ ਨਾਲ, ਜਿਹੜਾ ਐਸੀ ਮਿਹਰ ਕਰਦਾ ਹੈ ਕਿ ਐਸੀ ਆਤਮਿਕ ਉੱਚੀ ਅਵਸਥਾ ਬਣ ਜਾਂਦੀ ਹੈ ਕਿ ਵੈਰੀ ਵੀ ਮਿੱਤਰ ਲੱਗਣ ਲੱਗ ਪੈਂਦੇ ਨੇ। ਫਿਰ ਉਹ ਅਵਸਥਾ ਬਣਦੀ ਹੈ, ਨਾ ਕੋਈ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣਿਆ। ਸੁਨੋ ਲੋਕਾ ਮੈਂ ਪ੍ਰੇਮ ਰਸ ਪਾਇਆ। ਇਹੋ ਜਿਹੇ ਜੀਵਾਂ ਦੇ ਫਿਰ ਇਹ ਆਵਾਜ਼ ਬਣ ਜਾਂਦੀ ਹੈ ਵੀ ਸੁਨੋ ਲੋਕਾ ਮੈਂ ਪ੍ਰੇਮ ਰਸ ਪਾਇਆ, ਦੁਰਜਨ ਮਾਰੇ ਵੈਰੀ ਸੰਘਾਰੇ, ਸਤਿਗੁਰ ਮੋਕੋ ਹਰ ਨਾਮ ਦਿਵਾਇਆ। ਉਹ ਫਿਰ ਆਪਣੇ ਅੰਦਰੋਂ ਦੁਰਜਨਾਂ ਨੂੰ, ਪਾਪੀਆਂ ਨੂੰ, ਵੈਰੀਆਂ ਨੂੰ ਮਾਰ ਦਿੰਦੇ ਨੇ। ਉਹਨਾਂ ਦਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਆਸ਼ਾ, ਤ੍ਰਿਸ਼ਨਾ, ਸਭ ਚੀਜ਼ਾਂ ਵੱਸ ਆ ਜਾਂਦੀਆਂ ਨੇ। ਉਹਨਾਂ 'ਚ ਕੋਈ ਵੈਰ ਵਿਰੋਧ, ਇਸ ਕਿਸਮ ਦੀ ਬੁਰਾਈਆਂ ਨਹੀਂ ਰਹਿੰਦੀਆਂ। ਇਹ ਸਾਰੇ ਦੁਰਜਨ ਉਹਨਾਂ ਨੇ ਆਪਣੇ ਅੰਦਰੋਂ ਮਾਰ ਕੇ ਧਕਾ ਦਿੱਤੇ ਹੁੰਦੇ ਨੇ। ਸਤਿਗੁਰ ਮੋਕੋ ਹਰ ਨਾਮ ਦਿਵਾਇਆ, ਕਿਉਂਕਿ ਸਤਿਗੁਰੂ ਨੇ ਪਰਮਾਤਮਾ ਦਾ ਨਾਮ, ਐਸਾ ਮਿੱਠਾ ਨਾਮ, ਖੁਣਕ ਨਾਮ ਖੁਦਾਇਆ ਐਸਾ ਦਿੱਤਾ ਕਿ ਅੰਦਰ ਵੈਰ ਵਿਰੋਧ ਰਹੇ ਹੀ ਨਹੀਂ, ਇਹ ਦੁੱਖ ਕਲੇਸ਼ ਰਹੇ ਹੀ ਨਹੀਂ। ਸਾਰਾ ਸੰਸਾਰ ਆਪਣਾ ਆਪਣਾ ਲੱਗਣ, ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਇਹ ਅਵਸਥਾ ਆ ਬਣੀ। ਧਨ ਜੋਬਨ ਦੋਇ ਵੈਰੀ ਹੋਏ, ਜਿਨੀ ਰੱਖੇ ਰੰਗ ਲਾਏ। ਤੇ ਜਿਹੜੇ ਲੋਕ ਧਨ ਜੋਬਨ ਦੇ ਨਸ਼ੇ ਵਿੱਚ ਮਸਤ, ਦੁਨੀਆਦਾਰੀ ਦੇ ਨਸ਼ੇ ਵਿੱਚ ਮਸਤ, ਵੈਰ ਵਿਰੋਧ ਬੁਰਾਈਆਂ ਸਹੇੜੀ ਬੈਠੇ ਨੇ, ਉਹਨਾਂ ਦੇ ਇਹ ਜਿਹੜੀ ਚੀਜ਼ਾਂ ਨੂੰ ਉਹ ਸੁੱਖ ਦੇ ਸਾਧਨ ਸਮਝਦੇ ਰਹਿੰਦੇ ਨੇ ਅਗਿਆਨਤਾ ਦੇ ਕਾਰਨ, ਨਿਗੁਰੇਪਨ ਦੇ ਕਾਰਨ, ਉਹੀ ਉਹਨਾਂ ਦੇ ਲਈ ਵੈਰੀ ਬਣ ਕੇ ਟੱਕਰਦੇ ਨੇ, ਉਹਨਾਂ ਦੇ ਉਹੀ ਦੁਸ਼ਮਣ ਬਣ ਜਾਂਦੇ ਨੇ। ਧਨ ਜੋਬਨ ਦੋਇ ਵੈਰੀ ਹੋਏ, ਜਿਨੀ ਰੱਖੇ ਰੰਗ ਲਾਏ। ਜਿਨ੍ਹਾਂ ਦੀ ਮਸਤੀ ਵਿੱਚ ਰੰਗਰਲੀਆਂ ਬੰਦਾ ਮਾਣਦਾ, ਇਹ ਰੰਗ ਲਾ ਕੇ ਰੱਖੇ ਹੁੰਦੇ ਨੇ, ਉਹਨਾਂ ਵਾਸਤੇ ਫਿਰ ਇਹ ਹੁਕਮ ਆਇਆ ਸੀ ਕਿ ਦੂਤਾਂ ਨੂੰ ਫਰਮਾਇਆ, ਲੈ ਚੱਲੇ ਪਤ ਗਵਾਏ। ਬਾਬਰ ਬਾਣੀ ਜਦੋਂ ਅਸੀਂ ਬਾਬਰ ਬਾਣੀ ਦੇ ਸ਼ਬਦ ਪੜ੍ਹਦੇ ਹਾਂ, ਜਦੋਂ ਮੁਗਲਾਂ ਨੇ ਹਮਲਾ ਕੀਤਾ ਹਿੰਦੁਸਤਾਨੀ ਪਠਾਣਾਂ ਤੇ, ਤੇ ਇਹ ਲੋਕ ਬਦਮਸਤ ਸਨ ਮੋਹ ਮਾਇਆ ਦੇ ਵਿੱਚ, ਵੈਰ ਵਿਰੋਧ, ਗਰੀਬਾਂ ਨੂੰ ਸਤਾਉਂਦੇ ਸਨ, ਦੁੱਖ ਦਿੰਦੇ ਸਨ। ਤੇ ਫਿਰ ਉਹਨਾਂ ਦੀ ਇਹ ਦੁਰਦਸ਼ਾ ਹੋਈ ਕਿ ਜਿਸ ਜਵਾਨੀ ਦੇ ਨਸ਼ੇ ਵਿੱਚ, ਧਨ ਦੌਲਤ ਦੇ ਨਸ਼ੇ 'ਚ ਪਾਗਲ ਹੋਏ ਸਨ, ਉਹੀ ਉਹਨਾਂ ਦੇ ਵੈਰੀ ਬਣ ਗਏ। ਤੇ ਫਿਰ ਬਾਬਰ ਨੇ ਆਪਣੇ ਫੌਜੀਆਂ ਨੂੰ, ਦੂਤਾਂ ਨੂੰ ਫਰਮਾਇਆ, ਲੈ ਚੱਲੇ ਪਤ ਗਵਾਏ, ਇੱਜ਼ਤ ਪਤ ਗਵਾ ਕੇ ਰੱਖ ਦਿੱਤੀ ਉਹਨਾਂ ਦੀ। ਫਿਰ ਮੁੱਚ ਮੁੱਚ ਕੁਰ ਰੁਲਾਇਆ, ਇਹ ਹਾਲਤ ਹੋਈ ਉਹਨਾਂ ਦੀ। ਜਿਨ ਸਿਰ ਸੋਹਣ ਪੱਟੀਆਂ ਮਾਂਗੀ ਪਾਏ ਸੰਦੂਰ, ਸਿਰ ਸਿਰ ਘਾਤੀ ਮੁੰਨੀਅਨ ਗਲ ਵਿੱਚ ਆਵੇ ਧੂੜ। ਇਹ ਖਿਆਲ ਰੱਖਣਾ ਚਾਹੀਦਾ ਹੈ। ਰੱਬ ਬਲ ਬਖਸ਼ੇ, ਤਾਕਤਾਂ ਬਖਸ਼ੇ, ਰਾਜ ਪਾਠ ਦੀਆਂ ਤਾਕਤਾਂ ਬਖਸ਼ੇ, ਕਿਸੇ ਕਿਸਮ ਦੀ ਕੋਈ ਮਿਹਰ ਕਰੇ, ਤਾਂ ਉਸ ਵਿੱਚ ਹੰਕਾਰੀ ਨਹੀਂ ਹੋ ਜਾਣਾ ਚਾਹੀਦਾ ਕਿ ਉਹ ਮੁੜ ਕੇ ਤਾਕਤਾਂ ਖੋਹੰਦੇ ਵੀ ਘੜੀ ਨਹੀਂ ਲੱਗਦੀ। ਫਿਰ ਉਹ ਸਜ਼ਾ ਦਾ ਭਾਗੀ ਬਣ ਜਾਂਦਾ ਬੰਦਾ। ਜੇ ਤਿਸ ਭਾਵੈ ਦੇ ਵਡਿਆਈ, ਜੇ ਭਾਵੈ ਦੇ ਸਜ਼ਾਏ। ਇਹ ਉਹਦੀ ਖੇਡ ਹੈ ਕਿ ਉਹ ਚਾਹੇ ਨਾ ਤੇ ਵਡਿਆਈਆਂ ਵੀ ਬਖਸ਼ਦਾ, ਚਾਹੇ ਤੇ ਸਜ਼ਾਵਾਂ ਵੀ ਦਿੰਦਾ ਹੈ।
ਇਸ ਲਈ ਭਾਈ, ਇਹ ਵੈਰ ਵਿਰੋਧ ਵਾਲੀ ਜ਼ਿੰਦਗੀ ਜਿਹੜੀ ਹੈ, ਇਹ ਕੋਈ ਚੰਗੀ ਨਹੀਂ ਹੈ। ਕਿਸੇ ਵੀ ਬੰਦੇ ਨਾਲ, ਉਹ ਸਾਡੀ ਕਿਸੇ ਐਸੀ ਕੌਮ ਦਾ ਹੀ ਕਿਉਂ ਨਾ ਵਾਰਸ ਬੰਦਾ ਹੋਵੇ, ਜਿਹੜੀ ਕੌਮ ਸਾਡੀ ਦੁਸ਼ਮਣ ਬਣੀ ਪਈ ਹੋਵੇ, ਅਸੀਂ ਕਿਸੇ ਨਾਲ ਵੈਰ ਨਹੀਂ ਕਰਨਾ। ਇਸ ਵਾਸਤੇ ਤੁਸੀਂ ਦੇਖੋ, ਗੁਰੂ ਸਾਹਿਬ ਨਿਰਵੈਰ ਸਨ, ਗੁਰੂ ਸਾਹਿਬ ਦੇ ਸਿੱਖ ਨਿਰਵੈਰ ਸਨ, ਤੇ ਸਿੱਖ ਫੌਜਾਂ ਵਿੱਚ ਕਈ ਮੁਸਲਮਾਨ ਲੋਕ ਵੀ ਆ ਕੇ ਭਰਤੀ ਹੋ ਜਾਂਦੇ ਸਨ ਤੇ ਸਿੱਖਾਂ ਦੀ ਤਰਫੋਂ ਹੋ ਕੇ ਆਪਣੇ ਹੀ ਮੁਸਲਮਾਨ ਭਰਾਵਾਂ ਨਾਲ ਲੜਦੇ ਸਨ ਉਹ, ਕਿਉਂਕਿ ਉਹਨਾਂ ਨੂੰ ਪਤਾ ਸੀ ਇਹ ਸਾਡੇ ਭਰਾ ਮੁਸਲਮਾਨ ਜ਼ਾਲਮ ਹਨ, ਇਹ ਨਿਰਵੈਰਾਂ ਨਾਲ ਵੈਰ ਕਰਨ ਵਾਲੇ ਨੇ। ਤੇ ਉਹਨਾਂ ਨਿਰਵੈਰਾਂ ਦਾ ਉਹਨਾਂ ਕਈਆਂ ਨੇ ਸਾਥ ਨਹੀਂ ਦਿੱਤਾ। ਜਿਨ੍ਹਾਂ ਨੇ ਦਿੱਤਾ, ਉਹ ਆਪਣੀ ਜ਼ਿੰਦਗੀ ਖੁਆਰ ਕਰ ਗਏ, ਚਾਹੇ ਉਹ ਸਾਡੇ ਇੱਧਰ ਦੇ ਦੇਸੀ ਸਨ, ਚਾਹੇ ਉਹਨਾਂ ਦੇ ਸਾਥੀ ਸਨ। ਤੋ ਇਸ ਵਾਸਤੇ ਇਨਸਾਨ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਅਸੀਂ ਕਿਸੇ ਵੀ ਬੰਦੇ ਨਾਲ ਵੈਰ ਕਰਦੇ ਹਾਂ ਤੇ ਮਾਨੋ ਉਸ ਰੱਬ ਨਾਲ ਹੀ ਕਰਦੇ ਹਾਂ, ਕਿਉਂਕਿ ਹਰ ਇੱਕ ਵਿੱਚ ਉਸੇ ਦੀ ਜੋਤ ਸਮਾਈ ਹੋਈ ਹੈ। ਕੋਈ ਨਹੀਂ ਚਾਹੁੰਦਾ, ਅਸੀਂ ਆਪ ਨਹੀਂ ਚਾਹੁੰਦੇ ਸਾਡੇ ਨਾਲ ਕੋਈ ਵੈਰ ਕਰੇ, ਸਾਡੇ ਨਾਲ ਕੋਈ ਨਫ਼ਰਤ ਕਰੇ, ਸਾਡੀ ਕੋਈ ਬਿਲਾ ਵਜ੍ਹਾ ਨਿੰਦਿਆ ਕਰੇ। ਜੇ ਅਸੀਂ ਨਹੀਂ ਚਾਹੁੰਦੇ ਤੇ ਦੂਸਰਾ ਕੌਣ ਚਾਹੁੰਦਾ ਹੈ? ਕੋਈ ਵੀ ਨਹੀਂ ਚੀਜ਼ ਚਾਹੁੰਦਾ। ਧੰਨ ਧੰਨ ਹਰ ਗਿਆਨੀ ਸਤਿਗੁਰੂ ਹਮਾਰਾ, ਜਿਨ ਵੈਰੀ ਮਿੱਤਰ ਹਮਕੋ ਸਭ ਸਮ ਦ੍ਰਿਸ਼ਟ ਦਿਖਾਈ। ਇਹ ਗੁਰੂ ਧੰਨ ਧੰਨ ਆਖਣ ਦੇ ਯੋਗ ਹੈ। ਇਸ ਲਈ ਮੇਰਾ ਗੁਰੂ ਬੜਾ ਧੰਨ ਧੰਨ ਆਖਣ ਦੇ ਯੋਗ ਹੈ, ਕਿਉਂਕਿ ਉਸਨੇ ਐਸਾ ਗਿਆਨ ਦਿੱਤਾ। ਧੰਨ ਧੰਨ ਹਰ ਗਿਆਨੀ ਸਤਿਗੁਰੂ ਹਮਾਰਾ, ਉਹ ਗਿਆਨਵਾਨ ਮੇਰਾ ਸਤਿਗੁਰੂ ਧੰਨ ਧੰਨ ਹੈ, ਜਿਨ ਵੈਰੀ ਮਿੱਤਰ ਹਮਕੋ ਸਭ ਸਮ ਦ੍ਰਿਸ਼ਟ ਦਿਖਾਈ। ਜਿਸ ਨੇ ਮੇਰੀ ਆਤਮਿਕ ਅਵਸਥਾ ਐਸੀ ਬਣਾ ਦਿੱਤੀ ਕਿ ਮੇਰੇ ਵਾਸਤੇ ਵੈਰੀ ਵੀ ਮਿੱਤਰ ਬਣ ਗਏ, ਮੇਰੇ ਵਾਸਤੇ ਸਭ ਸਮ ਨੇ, ਇੱਕ ਬਰਾਬਰ ਹੀ ਹੋ ਗਏ। ਮੇਰੇ ਸੇ ਕਿਆ ਦੋਸਤ ਹੈ, ਕਿਆ ਦੁਸ਼ਮਣ, ਸਭ ਇੱਕ ਬਰਾਬਰ ਨੇ। ਦੋਸਤ ਕੋਲੋਂ ਅਗਰ ਕੋਈ ਲਾਭ ਮਿਲ ਰਿਹਾ ਤਾਂ ਰੱਬ ਦੀ ਮਿਹਰ ਹੈ, ਦੁਸ਼ਮਣ ਕੋਈ ਨੁਕਸਾਨ ਕਰਨ ਆ ਗਿਆ ਤਾਂ ਉਹ ਵੀ ਰੱਬ ਦੀ ਕੋਈ ਖੇਡ ਹੈ। ਤੋ ਇੱਕ ਸਮਾਨ, ਸਭ ਇੱਕ ਸਮਾਨ, ਐਸੀ ਮਸਤਕ ਵਿੱਚ ਐਸੀ ਉੱਚ ਬੁੱਧੀ ਪ੍ਰਾਪਤ ਹੋ ਗਈ, ਉੱਚ ਅਵਸਥਾ ਪ੍ਰਾਪਤ ਹੋ ਗਈ। ਉਜਲ ਮੋਤੀ ਸੋਹਣੇ ਰਤਨਾਂ ਨਾਲ ਜੜਨ, ਉਜਲ ਮੋਤੀ ਸੋਹਣੇ ਰਤਨਾਂ ਨਾਲ ਜੁੜਨ, ਤਿਨ ਜ਼ਰ ਵੈਰੀ ਨਾਨਕਾ ਜੇ ਬੁੱਢੇ ਥੀਂ ਮਰਨ। ਦੇਖੋ, ਜਿਵੇਂ ਆਇਆ ਸੀ ਵੀ ਇਸ ਜ਼ਰ ਕਾਰਨ ਘਣੀ ਵਿਗੁਤੀ, ਇਨ ਜ਼ਰ ਘਣੀ ਖਵਾਈ, ਪਾਪਾਂ ਬਾਝੋਂ ਹੋਵੈ ਨਹੀਂ, ਮੋਇਆਂ ਸਾਥ ਨਾ ਜਾਈ। ਅਸੀਂ ਵੈਰ ਵਿਰੋਧ ਵਿੱਚ ਪੈ ਜਾਂਦੇ ਹਾਂ, ਦੁਨੀਆਦਾਰੀ ਕਮਾਉਣ ਲੱਗ ਪੈਂਦੇ ਹਾਂ, ਧਨ ਦੌਲਤ ਪਿੱਛੇ ਪੈ ਜਾਂਦੇ ਹਾਂ, ਹੀਰੇ ਮੋਤੀ ਜਵਾਹਰ ਸੋਨੇ ਚਾਂਦੀ ਇਕੱਠੇ ਕਰਨੇ ਸ਼ੁਰੂ ਕਰ ਦਿੰਦੇ ਹਾਂ। ਔਰ ਇਹ ਕੁਝ ਇਕੱਠੇ ਕਰਦੇ ਹਾਂ, ਕੱਖ ਨਹੀਂ ਦੇਖਦੇ ਅਸੀਂ ਕਿਸੇ ਦਾ ਕੀ ਬੁਰਾ ਕਰ ਰਹੇ ਹਾਂ, ਕੀ ਮਾੜਾ ਕਰ ਰਹੇ ਹਾਂ, ਕਿਸੇ ਦਾ ਕੀ ਹੱਕ ਮਾਰ ਰਹੇ ਹਾਂ। ਤੇ ਐਸਾ ਜਿਹੜੀ ਅਵਸਥਾ ਹੈ, ਫਿਰ ਉਜਲ ਮੋਤੀ ਸੋਹਣੇ ਰਤਨਾਂ ਨਾਲ ਜੜਨ, ਫਿਰ ਹੀਰੇ ਮੋਤੀ ਹਾਰ ਜਵਾਹਰ ਸਜੇ ਹੋਏ ਅਸੀਂ ਆਪਣੇ ਜਿਸਮ ਤੇ ਲਗਾਈ ਫਿਰਦੇ ਹਾਂ, ਘਰ ਸਜਾਈ ਫਿਰਦੇ ਹਾਂ। ਤਿਨ ਜ਼ਰ ਵੈਰੀ ਨਾਨਕਾ ਜੇ ਬੁੱਢੇ ਥੀਂ ਮਰਨ। ਫਿਰ ਇਹੋ ਜਿਹੇ ਬੰਦਿਆਂ ਦਾ ਉਹ ਧਨ ਦੌਲਤ, ਉਹ ਜ਼ਹਿਰੀ ਵੈਰੀ ਬਣ ਜਾਂਦਾ, ਧਨ ਦੌਲਤ ਹੀ ਵੈਰੀ ਬਣ ਜਾਂਦਾ। ਇਸ ਲਈ ਰੱਬੀ ਰਜ਼ਾ ਵਿੱਚ ਤੁਰਨਾ, ਗੁਰੂ ਦੇ ਹੁਕਮ ਵਿੱਚ ਤੁਰਨਾ ਤੇ ਪ੍ਰਭੂ ਨਿਰਵੈਰ ਹੈ, ਉਹ ਨਿਰਵੈਰਤਾ ਆਣੀ ਬੜੀ ਜ਼ਰੂਰੀ ਹੈ। ਪ੍ਰਭੂ ਨਿਰਭਉ ਹੈ, ਅਸੀਂ ਵੀ ਨਿਰਭਉ ਹੋ ਜਾਈਏ ਵੀ ਮੇਰਾ ਮਾਲਕ ਮੇਰੇ ਸਿਰ ਤੇ ਹੈ।
ਉਹ ਜਦ ਉਸਨੇ ਮੈਨੂੰ ਆਪਣੀ ਗੋਦ ਵਿੱਚ ਚੁੱਕ ਕੇ ਰੱਖਿਆ, ਹਰ ਵੇਲੇ ਮੇਰੇ ਅੰਗ ਸੰਗ ਸਹਾਈ ਹੈ, ਤੇ ਮੈਨੂੰ ਕਿਸ ਚੀਜ਼ ਦਾ ਡਰ ਹੈ? ਮੈਨੂੰ ਕਿਸੇ ਨਾਲ ਵੈਰ ਕਰਨ ਦੀ ਲੋੜ ਹੀ ਕੀ ਪਈ ਹੈ ਪਹਿਲੇ? ਮੈਨੂੰ ਕੋਈ ਲੋੜ ਨਹੀਂ। ਮੇਰੀਆਂ ਦਾਤਾਂ ਸਾਰੀਆਂ ਦਾ ਬਖਸ਼ਣ ਵਾਲਾ ਉਹ ਹੈ ਦਾਤਾ, ਜਿਸ ਦੇ ਸਿਰ ਤੇ ਦਾਤੇ ਦਾ ਹੱਥ ਹੈ, ਉਹ ਕਿਸੇ ਕੋਲੋਂ ਕੀ ਲੈਣਾ ਉਸਨੇ? ਲੱਖ 84 ਮੇਦਨੀ ਸਭ ਸੇਵ ਕਰੰਦਾ, ਇਹ ਭਾਵਨਾ ਬਣ ਜਾਂਦੀ ਹੈ। ਇਹ ਵੈਰੀ ਮਿੱਤਰ ਸਭ ਕੀਤਿਆ ਨ ਮੰਗੇ ਮੰਦਾ। ਲੇਖਾ ਕੋਈ ਨਾ ਪੁੱਛਈ ਜਾਂ ਹਰ ਬਖਸ਼ੰਦਾ। ਜਦੋਂ ਪ੍ਰਭੂ ਦੀ ਬਖਸ਼ਿਸ਼ ਹੋ ਜਾਏ ਤੇ ਫਿਰ ਕੋਈ ਇਹੋ ਜਿਹਾ ਕੰਮ ਹੀ ਨਹੀਂ ਕਰਦਾ ਬੰਦਾ ਕਿ ਜਿਹਦਾ ਲੇਖਾ ਜੋਖਾ ਦੇਣਾ ਪਵੇ। ਐਸੇ ਕੋਈ ਕਰਮ ਉਹ ਕਰਦਾ ਹੀ ਨਹੀਂ ਹੈ। ਇਸ ਲਈ ਉਹ ਬੜਾ ਬੇਫਿਕਰ ਹੋ ਕੇ ਆਨੰਦਮਈ ਜੀਵਨ ਦੀ ਅਵਸਥਾ ਵਿੱਚ ਆਨੰਦ ਮਾਣਦਾ ਹੈ। ਆਨੰਦ ਭਇਆ ਸੁਖ ਪਾਇਆ ਮਿਲ ਗੁਰੂ ਗੋਬਿੰਦਾ। ਉਸ ਗੁਰੂ ਗੋਬਿੰਦ ਨੂੰ, ਪਰਮਾਤਮਾ ਨੂੰ ਮਿਲ ਕੇ ਆਨੰਦ ਹੋ ਗਿਆ, ਜੀਵਨ ਆਨੰਦਮਈ ਹੋ ਗਿਆ, ਸੁਖ ਪਾਇਆ, ਸੁਖ ਪ੍ਰਾਪਤ ਹੋ ਗਿਆ। ਜਿਨ ਜਨ ਗੁਰਮੁਖ ਸੇਵਿਆ ਤਿਨ ਸਭ ਸੁਖ ਪਾਈ। ਜਿਨ੍ਹਾਂ ਬੰਦਿਆਂ ਨੇ ਗੁਰਮੁਖ ਬਣ ਕੇ ਉਸ ਪਰਮਾਤਮਾ ਦੇ ਸਿਮਰਨ ਕੀਤੇ, ਤਿਨ ਸਭ ਸੁਖ ਪਾਈ, ਉਹ ਸਾਰੇ ਸੁਖ ਪ੍ਰਾਪਤ ਕਰ ਲੈਂਦੇ ਨੇ। ਉਨ ਵੈਰੀ ਮਿੱਤਰ ਸਮ ਕੀਤਿਆ ਸਭ ਨਾਲ ਸੁਭਾਈ। ਉਹਨਾਂ ਨੇ ਵੈਰੀ ਵੀ ਸਾਰੇ ਮਿੱਤਰ ਕਰ ਦਿੱਤੇ। ਵੈਰੀ ਵੀ ਮਜਬੂਰ ਹੋ ਜਾਂਦਾ ਉਹਨਾਂ ਨਾਲ ਪਿਆਰ ਕੀਤਿਆਂ। ਬੜੇ ਦ੍ਰਿਸ਼ਟਾਂਤ ਐਸੇ ਮਿਲਦੇ ਨੇ ਕਿ ਵੈਰੀਆਂ ਦੇ ਕਟਕ ਚੜ੍ਹ ਕੇ ਆਏ ਤੇ ਉਹਨਾਂ ਨਾਲ ਆਏ ਹੋਏ ਬੰਦੇ ਸਿੱਖਾਂ ਦਾ ਉੱਚਾ ਸੁੱਚਾ ਨਿਰਵੈਰ ਜੀਵਨ ਦੇਖ ਕੇ ਉਹ ਦੰਗ ਰਹਿ ਗਏ। ਤੇ ਉਹਨਾਂ ਨੂੰ ਜੀ ਨਹੀਂ ਕੀਤਾ ਵੀ ਇਹਨਾਂ ਸਿੱਖਾਂ ਨਾਲ ਲੜੀਏ, ਇਹਨਾਂ ਨਾਲ ਮਾਰ ਧਾੜ ਕਰੀਏ, ਇਹ ਤੇ ਬੜੀ ਪਿਆਰੀ ਕੌਮ ਹੈ। ਇਹ ਉਹਨਾਂ ਨੂੰ, ਕਿਉਂਕਿ ਨਿਰਵੈਰ ਸਨ, ਪੁਰਾਤਨ ਗੁਰਸਿੱਖ ਨਿਰਵੈਰ ਸਨ, ਗੁਰੂ ਸਾਹਿਬ ਦੀ ਬਾਣੀ ਦਾ ਅਸਰ ਕਬੂਲਦੇ ਸਨ। ਉਹ ਪੜ੍ਹੇ ਲਿਖੇ ਘੱਟ ਸਨ, ਉਹਨਾਂ ਕੋਲ ਬੀਏ ਐਮਏ ਦੀ ਡਿਗਰੀ ਨਹੀਂ ਸਨ, ਪਰ ਜਿਹੜੀ ਗੱਲ ਗੁਰੂ ਦੀ ਸੁਣ ਲੈਂਦੇ ਸਨ, ਉਹਨੂੰ ਪੱਲੇ ਬੰਨ੍ਹ ਲੈਂਦੇ ਸਨ ਤੇ ਉਹ ਉਹਨਾਂ ਦੇ ਜੀਵਨ ਦਾ ਇੱਕ ਓਪੀਨੀਅਨ, ਜੀਵਨ ਦਾ ਇੱਕ ਆਧਾਰ ਬਣ ਜਾਂਦੀ ਸੀ। ਅੱਜ ਅਸੀਂ ਪੜ੍ਹੇ ਲਿਖੇ ਬਹੁਤ ਹੋ ਗਏ ਹਾਂ, ਬਹਿਸਾਂ ਮੁਬਾਹਿਸਾਂ ਸਾਡੇ ਕੋਲ ਬੜੀਆਂ ਨੇ, ਕਿੰਤੂ ਪਰੰਤੂ ਸਾਡੇ ਕੋਲ ਬੜੇ ਨੇ, ਲੇਕਿਨ ਗੁਰਬਾਣੀ ਅਨੁਸਾਰ ਜੀਵਨ ਅਸੀਂ ਢਾਲੀਏ, ਇਸ ਪਾਸੇ ਅਸੀਂ ਬਹੁਤ ਪਿੱਛੇ ਰਹਿ ਗਏ, ਬਹੁਤ ਪਿੱਛੇ ਰਹਿ ਗਏ। ਉਹ ਪੁਰਾਤਨ ਅਨਪੜ੍ਹ ਗੁਰਸਿੱਖਾਂ ਕੋਲੋਂ, ਉਹ ਗਰੀਬ ਸਿੱਖਾਂ ਕੋਲੋਂ, ਜਿਨ੍ਹਾਂ ਦੇ ਤਨ ਤੇ ਕੱਪੜੇ ਵੀ ਪੂਰੇ ਨਹੀਂ ਸੀ ਹੁੰਦੇ, ਉਹਨਾਂ ਕੋਲੋਂ ਅਸੀਂ ਦੂਰ ਪਿੱਛੇ ਰਹਿ ਗਏ ਹਾਂ। ਸੰਸਾਰੀ ਪਦਾਰਥਕ ਤਰੱਕੀ ਅਸੀਂ ਬਹੁਤ ਕਰ ਲਈ, ਸਾਡੇ ਵਿੱਚੋਂ ਵੈਰ ਵਿਰੋਧ ਵੀ ਨਹੀਂ। ਅੱਜ ਕਿਸੇ ਨਾਲ ਕੀ, ਦੁਸ਼ਮਣ ਨਾਲ ਕੀ ਮਿੱਤਰਤਾ ਕਰਨੀ ਹੈ? ਅੱਜ ਤੇ ਭਰਾ ਭਰਾ ਦੀ ਪੱਗ ਲਾਹੀ ਫਿਰਦਾ ਹੈ। ਅੱਜ ਤੇ ਗੁਰੂ ਘਰਾਂ ਵਿੱਚ ਕਮੇਟੀਆਂ ਲੜ ਲੜ ਕੇ ਮਰਦੀਆਂ ਨੇ, ਇੱਕ ਦੂਜੇ ਦੀ ਪੱਗਾਂ ਉਤਾਰਦੇ ਹਾਂ ਅਸੀਂ। ਇੱਕ ਜਰਾ ਸਾਰੀ ਗੱਲ ਤੇ ਅਸੀਂ ਸ਼ਸਤਰ ਚੁੱਕ ਲੈਂਦੇ ਹਾਂ, ਦੁਸ਼ਮਣੀਆਂ, ਜਨਮਾਂ ਜਨਮੀ ਦੁਸ਼ਮਣੀਆਂ ਪਾਲ ਲੈਂਦੇ ਹਾਂ। ਇਹ ਗੁਰਸਿੱਖੀ ਨਹੀਂ ਭਾਈ। ਗੁਰਸਿੱਖੀ ਜੀਵਨ ਤੇ ਬੜਾ ਪਿਆਰਾ ਜੀਵਨ ਹੈ। ਸੰਸਾਰ ਨੂੰ ਉਜਾੜਨ ਵਾਲਾ ਜੀਵਨ ਨਹੀਂ ਹੈ, ਸੰਸਾਰ ਨੂੰ ਸਵਾਰਨ ਵਾਲਾ ਜੀਵਨ ਹੈ। ਤੇ ਕਾਸ਼ ਕਿ ਇਹ ਗੁਣ ਸਾਡੇ ਵਿੱਚ ਆ ਜਾਏ ਨਿਰਵੈਰਤਾ ਵਾਲਾ, ਤੇ ਉੱਚੇ ਸੁੱਚੇ ਜੀਵਨ ਵਾਲੇ ਬਣ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।